ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਵਿੱਚ ਆਏ ਹੜ੍ਹ ਨੇ ਜਿੱਥੇ ਫਸਲਾਂ ਦਾ ਭਾਰੀ ਨੁਕਸਾਨ ਕੀਤਾ, ਉੱਥੇ ਹੀ ਇਸ ਦੇ ਨਾਲ ਕੁਝ ਲੋਕਾਂ ਦੇ ਘਰਾਂ ਨੂੰ ਵੀ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆ ਰਹੇ ਨੇ। ਇਸੇ ਤਰ੍ਹਾਂ ਬਾਕੀ ਕੁਝ ਥਾਵਾਂ ਦੇ ਨਾਲ ਨਾਲ ਫਾਜ਼ਿਲਕਾ ਦੇ ਪਿੰਡ ਦੋਨਾ ਨਾਨਕਾ ਦੇ ਨਜ਼ਦੀਕ ਢਾਣੀ ਕਰਤਾਰ ਅਤੇ ਹੋਰ ਅ, ਢਾਣੀਆਂ ਤੇ ਰਹਿੰਦੇ ਕੁਝ ਲੋਕਾਂ ਦੇ ਘਰਾਂ ਦੇ ਆਸੇ-ਪਾਸੇ ਪਾਣੀ ਆ ਜਾਣ ਕਾਰਨ ਉਹਨਾਂ ਦੇ ਮਕਾਨਾਂ ਨੂੰ ਦਰੇੜਾਂ ਪੈ ਰਹੀਆਂ ਨੇ। ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਘਰਾਂ ਨੂੰ ਚਾਰੇ ਪਾਸਿਓਂ ਪਾਣੀ ਅ, ਨੇ ਘੇਰ ਲਿਆ, ਜਿਸ ਕਾਰਨ ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਨੁਕਸਾਨ ਬਹੁਤ ਹੋ ਗਿਆ ਜੀ। ਕਿੱਲੇ ਤਾਂ ਦੇਖ ਹੀ ਰਹੇ ਨੇ ਵੀ ਸਾਰਾ ਪਾਣੀ ਪਾਣੀ ਫਿਰਦਾ ਹੈ, ਕੋਈ ਪੱਠਾ ਨਹੀਂ ਰਹਿ ਗਿਆ, ਤੂੜੀ ਲੁੜ ਗਈ, ਨੀਵੀਂ ਥਾਂ ਤੇ ਤੂੜੀ ਹੈ।
ਆਹ ਸੜਕ ਤੇ ਵੀ ਕਾਫੀ ਪਾਣੀ ਹੈਗਾ ਹੈ, ਇੱਥੇ ਵੀ ਰਸਤਾ ਬੰਦ ਹੋ ਗਿਆ।
ਹਾਂਜੀ, ਇੱਥੇ ਬੰਦ ਹੋ ਗਿਆ। ਇੱਥੋਂ ਕਰੀਬਨ ਤਾਂ ਵੀ ਸਾਰੇ ਪਿੰਡਾਂ ਦਾ ਜੋ ਨਵੀਂ ਪੁਲ ਚੱਲਦੀ ਹੈ, ਰਸਤਾ ਇਹੀ ਚੱਲਦਾ ਹੈ। ਹੁਣ ਤਾਂ ਉਹ ਪੁਲ ਵੀ ਬੰਦ ਹੋ ਗਈ ਤੇ ਪਿੰਡਾਂ ਦਾ ਸਾਰਿਆਂ ਦਾ ਲਿੰਕ ਟੁੱਟਾ ਹੈ ਇਹਦੇ ਨਾਲ।
ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ ਪਿੰਡਾਂ ਦਾ?
ਇੱਥੇ ਚਾਰ ਚਾਰ ਫੁੱਟ ਹੋਏਗਾ। ਪੈਦਲ ਉਹ ਵੀ ਜਿਹੜਾ ਕੋਈ ਮਾੜਾ ਮੋਟਾ ਹੱਥ ਪੈਰ ਮਾਰ ਸਕਦਾ ਉਹ ਹੀ ਵੜਦਾ, ਦੂਜਾ ਕੌਣ ਵੜਦਾ? ਕਾਨਾਂ ਨੂੰ ਦਰਾੜਾਂ ਪੈ ਗਈਆਂ ਨੇ ਜੀ, ਜਿਹੜਾ ਪਾਣੀ ਪੈਣ ਦਾ ਕੋਈ ਨਹੀਂ ਥਿਆ ਜੀ, ਕੋਈ ਨਹੀਂ ਪਹੁੰਚੇ ਇੱਥੇ, ਪੁਲ ਤੋਂ ਪਿਛਾਂ ਹਟ ਜਾਂਦੇ। ਗੁਜ਼ਾਰਾ ਔਖਾ ਹੀ ਚੱਲ ਰਿਹਾ ਹੁਣ ਕੀ, ਇੱਥੇ ਵੀ ਨਹੀਂ ਆਇਆ, ਨਾ ਰਾਸ਼ਨ ਨਾ ਕੋਈ ਗੇੜੇ ਨਹੀਂ ਸਕਣਾ ਕੋਈ ਮਾਰਨ ਆਇਆ। ਮੰਗ ਸਾਡੇ ਜਿਹੜੇ ਆ ਮੁਸੀਬਤ ਆਈ, ਇਸ ਦਾ ਹੱਲ ਕੱਢਾ ਜਾਵੇ।
ਇੱਥੇ ਸੱਠ ਸੱਤਰ ਕਿੱਲਾ ਹੋ ਗਿਆ ਸਾਡੇ ਏਰੀਏ ਵਿੱਚ, ਮਤਲਬ ਜੀ ਸਾਡੇ ਬਾਹਰ ਜਾਣੀਆਂ ਹੈਗੀਆਂ ਨੇ। ਅਗਾਂਹ ਤਾਂ ਬਾਕੀ ਤਾਂ ਸਾਰਾ ਏਰੀਆ ਡੁੱਬ ਗਿਆ, ਮਤਲਬ ਪਾਣੀ ਸਾਰੀ ਥਾਂ ਫਿਰਾ ਢਾਣੀਆਂ 'ਚ ਘਰਾਂ ਪਾਣੀ ਅੰਦਰ ਵੜ ਗਏ। ਸਮਾਨ ਸਮੂਨ ਕੋਈ ਡੁੱਬਿਆ ਫਿਰਦਾ, ਕੋਈ ਜੂਤਾ ਕਿਸੇ ਫਿਰਨਾ ਚਾਹੀਦੀ ਫਿਰਨੇ ਤੇ ਬੜਾ ਮੁਸ਼ਕਲ ਸਾਡੇ ਨੇ ਤਾਂ ਹੋਇਆ ਖੜਾ ਕੰਮ, ਬੜੀ ਹਾਲਤ ਭੈੜੀ ਹੋ ਰਹੀ ਹੈ। ਪਿੰਡ ਦੇ ਬਾਹਰ ਆਸ ਪਾਸੇ ਵੀ ਬੰਨ ਤੋਂ ਲੈ ਕੇ ਸਾਰਾ ਨੁਕਸਾਨ ਹੀ ਨੁਕਸਾਨ ਹੀ ਹੈ। ਬੰਨ ਪਾਰ ਦਰਿਆ ਨੂੰ ਲਾਬਾ ਜੰਗੜ ਪੈਣੀ ਇੱਕ ਨੰਬਰ ਹੋਇਆ ਇੱਥੇ ਬੈਣੀ ਸਾਰਿਆਂ ਨੂੰ, ਮਤਲਬ ਫਸਲਾਂ ਦਾ ਨੁਕਸਾਨ ਕਿ ਪਾਣੀ ਵੜ ਗਿਆ ਪਿੰਡਾਂ ਕੇ, ਕੋਈ ਬੰਨ ਬੰਨੀ।